ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਵੀਰ ਜਸਬੀਰ ਸਿੰਘ ਜੱਸੀ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਨੀਲੀ ਰਾਵੀ ਦੀ ਇਹ ਝੋਟੀ ਦਿਖਾਵਾਂਗੇ, ਖੀਰੀ ਹੈ ਜੇ, ਉਮਰ ਕਿੰਨੀ ਹੈ, ਡਿਟੇਲ ਇਹਦੀ ਕੀ, ਵੀਰ ਤੋਂ ਸਾਰੀ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਜੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਆਪਣੇ ਪੈਸੇ ਲਾਉਣੇ ਹੁੰਦੇ ਆ। ਤਸੱਲੀ ਕਰਕੇ ਦੋਸਤੋ ਪਸ਼ੂ ਖਰੀਦਿਆ ਕਰੋ। ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਵੀਰਾਂ ਨੂੰ ਬੇਨਤੀ ਕਰਦਾ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਦੋਸਤੋ, ਕਰਦੇ ਹਾਂ ਗੱਲ ਵੀਰ ਦੇ ਨਾਲ, ਪੁੱਛਦੇ ਹਾਂ ਡਿਟੇਲ ਸਾਰੀ ਝੋਟੀ ਦੀ। ਜਿਹੜੇ ਵੀਰ ਦੋਸਤੋ ਨੀਲੀ ਰਾਵੀ ਦੇ ਨਾਲ ਸ਼ੌਕੀਨ ਆ, ਚੰਗੇ ਪਸ਼ੂ ਰੱਖਣ ਦੇ ਸ਼ੌਕੀਨ ਆ, ਉਹਨਾਂ ਵਾਸਤੇ ਦੋਸਤੋ ਇਹ ਇੱਕ ਬਹੁਤ ਵਧੀਆ ਚੀਜ਼ ਹੈ। ਕਿਉਂਕਿ ਦੋਸਤੋ ਅਸੀਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਇੱਕ ਕੱਟੀ ਵਿਖਾਈ ਸੀ ਆਪਾਂ ਨੀਲੀ ਰਾਵੀ ਦੀ, ਤੇ ਮੈਨੂੰ ਦੋਸਤੋ ਉਹਦੇ ਕੱਟੀ ਦੇ ਬਾਰੇ ਬਹੁਤ ਜ਼ਿਆਦਾ ਫੋਨ ਆਇਆ। ਅੱਜ ਦੋਸਤੋ ਵੀਰ ਦੇ ਨਾਲ ਆਪਣਾ ਸੰਪਰਕ ਹੋਇਆ, ਇਹਦੇ ਕੋਲ ਆ ਨੀਲੀ ਰਾਵੀ ਦੀ ਕੱਟੀ ਹੈ। ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਠੀਕ ਠਾਕ?
ਕਿਰਪਾ ਜੀ, ਤੁਸੀਂ ਸੁਣਾਓ?
ਵਧੀਆ ਵੀਰ ਜੀ, ਵਧੀਆ। ਇਹ ਵੀਰ ਜੀ ਆਪਣਾ ਐਡਰੈਸ ਬੋਲ ਦਿਓ ਫਿਰ।
ਐਡਰੈਸ ਵੀਰ ਜੀ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਜਸਬੀਰ ਸਿੰਘ ਨਾਮ, ਜੱਸੀ ਵਪਾਰੀ।
ਠੀਕ ਹੈ ਜੀ।
ਮੋਬਾਈਲ ਨੰਬਰ 73071 76500।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਵੀਰ ਜੀ ਵਪਾਰ ਦਾ ਕੰਮ ਨਾਲ ਨਾਲ ਆਪਣਾ?
ਹਾਂਜੀ, ਵਪਾਰ ਦਾ ਕਦੇ ਕਦੇ, ਹਾਂਜੀ, ਲੈ ਚੰਗਾ ਡੰਗਰ, ਹਾਂਜੀ।
ਠੀਕ ਹੈ ਜੀ, ਮਤਲਬ ਇੱਕ ਦੋ ਠੀਕ ਹੈ ਜੀ।
ਹਾਂਜੀ।
ਸ਼ੌਂਕ ਵਜੋਂ ਨਾਲ ਵਪਾਰ ਦਾ ਕੰਮ।
ਸ਼ੌਂਕ ਵਜੋਂ, ਹਾਂਜੀ, ਚੰਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਵੀਰ ਜੀ ਅੱਜ ਆਪਾਂ ਇਹ ਜਿਹੜੀ ਨੀਲੀ ਰਾਵੀ ਦੀ ਕੱਟੀ ਲਿਆਂਦੀ ਆ, ਖਰੀਦ ਕੇ ਖਰੀਦੀ ਹੈ ਕਿ ਜਾਂ ਆਪਣੇ ਘਰ ਦੀ ਹੈ?
ਇਹ ਖਰੀਦੀ ਹੈ ਵੀਰ ਜੀ।
ਅੱਛਾ ਜੀ।
ਖਰੀਦੀ ਹੈ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਵੀਰ ਜੀ ਕੋਈ ਮਦਰ ਮਿਲਕ ਰਿਕਾਰਡ ਕੋਈ ਕੀਤਾ ਪਤਾ ਉਹਨਾਂ ਕੋਲ?
ਮਦਰ ਮਿਲਕ ਵੀਰ ਜੀ ਉਹਨਾਂ ਨੇ 18 ਕਿਲੋ ਦਾ ਦੱਸਿਆ ਸੀ।
ਠੀਕ ਹੈ ਜੀ।
ਹਾਂਜੀ, ਤੇ ਹਜੇ ਦੁੱਧ ਵਾਲੇ ਦੰਦਾਂ 'ਚ ਖੀਰੀ ਹੈ।
ਖੀਰੀ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹਦਾ ਵੀਰ ਜੀ ਜਿਹੜਾ ਸੀਮਨ ਲੱਗਾ ਕੋਈ ਗਾਂ ਦਾ ਪਤਾ ਕੀਤਾ?
ਉਹ ਕਹਿੰਦੇ ਸਟਰਾ ਉਹਨਾਂ ਨੇ ਸਾਂਭਿਆ ਸੀ ਤੇ ਗੁੰਮ ਹੋ ਗਿਆ, ਕਹਿੰਦੇ ਸੀ ਜੇ ਲੱਭਿਆ ਤੇ ਜ਼ਰੂਰ ਕਨੈਕਟ ਰੱਖਾਂਗੇ।
ਅੱਛਾ, ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਚੰਗੇ ਸੀਮਨ ਤੋਂ ਜਾਪਦੀ ਹੈ ਨਾ?
ਚੰਗੇ ਸੀਮਨ ਤੋਂ ਉਹਨਾਂ ਨੇ ਕਿਹਾ ਸੀ, ਬਾਰਡਰ ਲਾਈਨ ਦੀ ਹੈਗੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਠੀਕ ਹੈ ਜੀ। ਇਹਦਾ ਦੋਸਤੋ ਜਿਹੜਾ ਮਦਰ ਮਿਲਕ ਰਿਕਾਰਡ ਆ 18 ਲੀਟਰ ਵੀਰ ਨੇ ਦੱਸਿਆ ਵਾ, ਚੰਗੀ ਬਲੱਡ ਲਾਈਨ ਦੇ ਵਿੱਚੋਂ ਆ ਦੋਸਤੋ। ਬਾਕੀ ਦੋਸਤੋ ਵੀਰ ਨੇ ਕਿਹਾ ਵਾ ਵੀ ਸਟਰਾ ਉਹਨਾਂ ਵੀਰਾਂ ਨੇ ਸਾਂਭ ਕੇ ਰੱਖਿਆ ਵਾ ਜ਼ਰੂਰ, ਜੇ ਆਪਾਂ ਨੂੰ ਲੱਭ ਗਿਆ ਤੇ ਆਪਾਂ ਦੋਸਤੋ ਵਿਖਾ ਵੀ ਦੇਵਾਂਗੇ, ਵੀਰ ਜਿਹੜਾ ਕੋਈ ਖਰੀਦਣਾ ਹੋਊਗਾ ਤਾਂ ਆਪਾਂ ਨਾਲ ਦੇ ਵੀ ਦੇਵਾਂਗੇ। ਐ ਨਹੀਂ ਵੀਰ ਜੀ ਤੋਰ ਦੋ ਮਾੜੀ ਜੀ। ਆਹ ਦੋਸਤੋ ਕਰੋ ਚੈੱਕ, ਬਿਲਕੁਲ ਖੀਰੀ ਹੈ ਜੇ, ਉਮਰ 1 ਸਾਲ ਕੋਈ ਲਗਭਗ 3-4 ਮਹੀਨੇ ਦੀ ਹੋਊਗੀ, ਦੁੱਧ ਵਾਲੇ ਦੰਦਾਂ ਦੇ ਵਿੱਚ ਹੈ ਜੀ।
ਪੂਰੀ ਦੋਸਤੋ ਸ਼ੌਕੀਨ ਝੋਟੀ ਹੈ। ਥੋੜੀ ਜਿਹੀ ਵੀਰ ਜੀ ਲੰਮੀ ਤੋਰ ਦੋ, ਥੋੜੀ ਇੱਥੋਂ ਮੁੜਿਓ ਕਰੇ। ਆਹ ਦੋਸਤੋ ਕਰੋ ਚੈੱਕ ਇਹਦੇ ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ, ਥਣ ਵੀ ਦੋਸਤੋ ਬਹੁਤ ਵਧੀਆ ਵੇਖੋ। ਦੋਸਤੋ ਪਿਓਰ ਨੀਲੀ ਰਾਵੀ, ਚਾਰੇ ਪੈਰ ਵਾਈਟ, ਪੂਛ ਵਾਈਟ ਤੇ ਆਹ ਇਹਦੀ ਫੇਸ ਕੁਆਲਿਟੀ ਕਰ ਲਓ ਚੈੱਕ। ਨਿੱਕਾ ਨਿੱਕਾ ਦੋਸਤੋ ਸਿੰਗ ਆ, ਅੱਖਾਂ ਵੀ ਦੋਵੇਂ ਦੋਸਤੋ ਬਿੱਲੀਆਂ ਵਾ। ਆਹ ਕਰੋ ਚੈੱਕ ਜੀ, ਇਹਦੀ ਫੇਸ ਕੁਆਲਿਟੀ ਦੀ ਕਰੋ ਚੈੱਕ।
ਸਾਰੀਆਂ ਨਿਸ਼ਾਨੀਆਂ ਵੀਰ ਜੀ ਕਵਰ ਕਰਦੀ ਹੈ।
ਹਾਂਜੀ, ਹਾਂਜੀ, ਹਾਂਜੀ। ਇਹ ਵੀਰ ਜੀ ਥੋੜੀ ਜਿਹੀ ਇੱਕ ਵਾਰ ਫੇਰ ਤੋਰਦੀ ਹੈ ਐਨ ਮੜੀ। ਆਹ ਦੋਸਤੋ ਕਰੋ ਚੈੱਕ, ਫੁੱਲ ਬਰੀਡ ਦੋਸਤੋ ਨੀਲੀ ਰਾਵੀ। ਮੋੜ ਲਓ ਵੀਰ ਜੀ, ਮੋੜ ਲਓ, ਮੋੜ ਲਓ। ਦੋਸਤੋ ਬਿਲਕੁਲ ਦੁੱਧ ਵਾਲੇ ਦੰਦਾਂ ਦੇ ਵਿੱਚ ਹੈ, ਕੋਈ ਚੰਗਾ ਵੀਰ ਸਾਂਭਣ ਵਾਲਾ ਲੈ ਗਿਆ ਤੇ ਦੋਸਤੋ ਇਹ ਤੋਂ ਨੀਲੀ ਰਾਵੀ ਦੇ ਬੱਚੇ ਦੋਸਤੋ ਬਹੁਤ ਵਧੀਆ ਤਿਆਰ ਹੋ ਸਕਦੇ। ਮਦਰ ਮਿਲਕ ਰਿਕਾਰਡ ਵੀ ਦੋਸਤੋ ਚੰਗਾ ਵਾ, 18 ਪਲੱਸ ਮਦਰ ਮਿਲਕ ਰਿਕਾਰਡ ਹੈ ਇਹਦਾ। ਤੇ ਚੰਗੇ ਇੰਪੋਰਟਡ ਸੀਮਨ ਦੀ ਹੈ ਗਾਂ ਇਹ ਆਪ ਵੀ। ਜੇ ਸਟਰਾ ਲੱਭ ਗਿਆ ਤੇ ਆਪਾਂ ਦੋਸਤੋ ਜ਼ਰੂਰ, ਵੀਰ ਕਹਿੰਦਾ ਵੀ ਆਪਾਂ ਲੈ ਕੇ ਆਵਾਂਗੇ, ਵੀਰ ਹੋਣਾਂ ਕੋਲ ਡਿਟੇਲ ਵੀ ਆਪਾਂ ਸਾਰੀ ਪੁੱਛ ਕੇ ਲਿਆਵਾਂਗੇ ਉਹਨਾਂ ਦੇ ਕੋਲੋਂ। ਮੁੱਲ ਵੀਰ ਜੀ ਇਹਦਾ ਕੀ ਕਰਦੇ ਆ?
ਮੁੱਲ ਵੀਰ ਜੀ ਫੋਨ ਤੇ ਕਰ ਲਾਂਗੇ।
ਮੁੱਲ ਫੋਨ ਤੇ ਹੋਊ?
ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ।
ਦੋਸਤੋ ਮੁੱਲ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ, ਕਈ ਵਾਰ ਕੋਈ ਵੀਰ ਵੇਚਣ ਵਾਲਾ ਵੀ ਲੈ ਜਾਂਦਾ, ਇਸ ਕਰਕੇ ਦੋਸਤੋ ਵਪਾਰ ਲਾਈਨ ਦੇ ਵਿੱਚ ਜਿਹੜੇ ਜ਼ਿਆਦਾਤਰ ਮੁੱਲ ਦੋਸਤੋ ਫੋਨ ਤੇ ਹੁੰਦੇ ਆ। ਆਹ ਦੋਸਤੋ ਨਿਸ਼ਾਨੀਆਂ ਇਹਦੀਆਂ ਕਰੋ ਚੈੱਕ ਇੱਕ ਵਾਰੀ ਦੁਬਾਰਾ ਤੋਂ। ਆਹ ਦੋਸਤੋ ਮਗਰਲੇ ਪੈਰ ਦੇ ਵਾਈਟ, ਪੂਛ ਵਾਈਟ ਤੇ ਅਗਲੇ ਦੋਵੇਂ ਖੁਰ ਵੀ ਬਿਲਕੁਲ ਇਹਦੇ ਵਾਈਟ ਤੇ ਆਹ ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਪਿਓਰ ਦੋਸਤੋ ਨੀਲੀ ਰਾਵੀ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਮੈਂ ਤੁਹਾਨੂੰ ਦਿਖਾਉਣ ਦੀ ਇੱਕ ਵਾਰੀ ਕੋਸ਼ਿਸ਼ ਕਰਦਾ ਇਹਦੀ। ਆਹ ਦੋਸਤੋ ਕਰੋ ਚੈੱਕ ਇਹਦੇ ਥਣਾਂ ਦੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।